ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਬੇਗਮਪੁਰੇ ਵਾਲੇ ਬਾਬੇ ਨੂੰ ਮਿਲਿਆ ਰੱਬ, ਕਹਿੰਦਾ ਮੇਰੀ ਚਰਨ ਧੂੜ ਲਵੋ। ਦੋਸਤੋ, YouTube ਤੇ ਇੱਕ ਵੀਡੀਓ ਚੱਲ ਰਹੀ ਹੈ ਜਿਸ ਵਿੱਚ ਬੇਗਮਪੁਰਾ ਵਾਲਾ ਬਾਬਾ ਕਹਿੰਦਾ ਮੈਨੂੰ ਰੱਬ ਮਿਲ ਗਿਆ ਹੈ, ਕਰੋੜਾਂ ਲੋਕਾਂ ਵਿੱਚੋਂ ਸਿਰਫ ਮੈਨੂੰ ਹੀ ਰੱਬ ਮਿਲਿਆ ਹੈ, ਬਾਕੀ ਜੋ ਸਾਧੂ ਕਹਿ ਰਹੇ ਹਨ ਕਿ ਸਾਨੂੰ ਰੱਬ ਮਿਲਿਆ, ਉਹ ਬਿਲਕੁਲ ਝੂਠ ਬੋਲ ਰਹੇ ਹਨ। ਉਹਨਾਂ ਦੀ ਕੋਈ ਵੀ ਆਊਟਪੁੱਟ ਨਹੀਂ ਹੈ। ਮੈਂ ਆਊਟਪੁੱਟ ਕਰਕੇ ਦਿਖਾਵਾਂਗਾ। ਹੁਣ ਜਿਹੜਾ ਵੀ ਮੇਰੀ ਨਿੰਦਿਆ ਕਰੇਗਾ ਜਾਂ ਸਾਧੂ ਸੰਤਾਂ ਦੀ ਨਿੰਦਾ ਕਰੇਗਾ, ਮੈਂ ਧਰਮਰਾਜ ਨੂੰ ਕਹਿ ਕੇ ਉਸ ਉੱਪਰ ਧਾਰਾ 13 ਦਾ ਪਰਚਾ ਕਟਵਾ ਦੇਵਾਂਗਾ। ਹੁਣ ਜੇਕਰ ਕਿਸੇ ਭੈਣ ਭਰਾ ਨੇ ਘਰ ਵਿੱਚ ਖੁਸ਼ੀਆਂ ਪਾਉਣੀਆਂ ਹਨ ਤਾਂ ਉਹ ਮੇਰੇ ਕੋਲੋਂ ਆ ਕੇ ਨਾਮ ਲੈ ਲਵੋ ਅਤੇ ਮੇਰੀ ਚਰਨ ਧੂੜ ਚੱਕ ਕੇ ਮੱਥੇ ਨੂੰ ਲਗਾ ਲਵੋ। ਸਤਿਕਾਰਯੋਗ ਬਾਬਾ ਜੀ, ਤੁਸੀਂ ਤਾਂ ਹੁਣ ਰੱਬ ਦਾ ਰੂਪ ਹੀ ਹੋ ਗਏ ਹੋ। ਤੁਹਾਡੀ ਰੱਬ ਨਾਲ ਸਿੱਧੀ ਦੋਸਤੀ ਬਣ ਗਈ ਹੈ। ਰੱਬ ਦੀ ਕੋਈ ਵਡਿਆਈ ਕਰੇ ਜਾਂ ਰੱਬ ਦੀ ਕੋਈ ਨਿੰਦਿਆ ਕਰੇ, ਉਹਨੂੰ ਕੀ ਫਰਕ ਪੈਂਦਾ ਹੈ? ਪਰ ਤੁਸੀਂ ਤਾਂ ਨਿੰਦਿਆ ਕਰਨ ਵਾਲੇ ਤੇ ਪਰਚਾ ਹੀ ਕੱਟਣ ਲੱਗ ਗਏ ਹੋ। ਅਸਲ ਵਿੱਚ ਤੁਹਾਨੂੰ ਕੋਈ ਰੱਬ ਨਹੀਂ ਮਿਲਿਆ ਹੈ ਬਾਬਾ ਜੀ, ਅਤੇ ਨਾ ਹੀ ਰੱਬ ਕੋਈ ਮਿਲਣ ਵਾਲੀ ਚੀਜ਼ ਹੁੰਦੀ ਹੈ, ਉਹਦਾ ਕਿਹੜਾ ਕੋਈ ਸਰੀਰ ਹੈ। ਤੁਸੀਂ ਲੋਕਾਂ ਨੂੰ ਰੱਬ ਦਾ ਡਰਾਵਾ ਦੇ ਕੇ ਐਵੇਂ ਚਰਨ ਧੂੜ ਨਾ ਚੁਕਵਾਵੋ। ਠੀਕ ਹੈ, ਤੁਸੀਂ ਲੋਕਾਂ ਨੂੰ ਗੁਰਬਾਣੀ ਨਾਲ ਜੋੜੋ, ਬਹੁਤ ਚੰਗੀ ਗੱਲ ਹੈ, ਪਰ ਐਵੇਂ ਰੱਬ ਦੇ ਨਾਂ 'ਤੇ ਲੋਕਾਂ ਉੱਪਰ 13 ਦੇ ਪਰਚੇ ਨਾ ਕੱਟੋ। ਇਹ ਗੱਲਾਂ ਤੁਹਾਡੇ ਵਾਸਤੇ ਸ਼ੋਭਾ ਨਹੀਂ ਦਿੰਦੀਆਂ। ਇਹ ਸਾਰੀ ਸ੍ਰਿਸ਼ਟੀ ਕੁਦਰਤ ਦੇ ਨਿਯਮਾਂ ਮੁਤਾਬਕ ਚੱਲ ਰਹੀ ਹੈ। ਸਾਡੀ ਗੁਰਬਾਣੀ ਵਿੱਚ ਵੀ ਮਨੁੱਖ ਨੂੰ ਹੁਕਮ ਰਜਾਈ ਚੱਲਣਾ ਦੀ ਸਲਾਹ ਦਿੱਤੀ ਗਈ ਹੈ। ਭਾਵ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਨੂੰ ਸਮਝਦੇ ਹੋਏ ਆਪਣਾ ਕੰਮ ਕਰਨਾ ਚਾਹੀਦਾ ਹੈ। ਸੋ ਤੁਸੀਂ ਗੁਰਬਾਣੀ ਨਾਲ ਲੋਕਾਂ ਨੂੰ ਜੋੜੀ ਚੱਲੋ, ਬਹੁਤ ਚੰਗੀ ਗੱਲ ਆ। ਐਵੇਂ 13 ਦੇ ਪਰਚੇ ਨਾ ਤੁਸੀਂ ਕਿਸੇ ਉੱਪਰ ਕੱਟ ਸਕਦੇ ਹੋ ਅਤੇ ਨਾ ਹੀ ਕੋਈ ਧਰਮਰਾਜ ਨਾਂ ਦੀ ਕੋਈ ਚੀਜ਼ ਹੈ ਜਿਹੜਾ ਤੁਹਾਡੇ ਕਹੇ ਤੋਂ ਪਰਚਾ ਕੱਟ ਸਕਦਾ ਹੋਵੇ। ਸੋ ਅਖੀਰ ਵਿੱਚ ਜੇਕਰ ਆਪ ਜੀ ਨੂੰ ਮੈਥੋਂ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।